ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਨ ਲੱਗੇ ਅੱਜ ਦੇ ਬਲੌਗ ਦੀ। ਟਾਈਮ ਸਾਢੇ ਨੌਂ ਦਾ ਹੋ ਚੁੱਕਿਆ ਤੇ ਕੰਟੀਨਿਊ ਨਹੀਂ ਕਰ ਪਾਏ ਇੱਕ ਦੋ ਦਿਨ ਤੋਂ ਬਲੌਗ ਆਪਾਂ, ਕਿਉਂਕਿ ਮੇਰੀ ਤਬੀਅਤ ਥੋੜੀ ਠੀਕ ਨਹੀਂ ਸੀ, ਬਟ ਅੱਜ ਆਪਾਂ ਠੀਕ ਆ ਥੋੜੇ ਜਿਹੇ ਔਰ ਮੈਂ ਕਿਹਾ ਚਲੋ ਫੇਰ ਆਉਨੇ ਆ, ਸਟਾਰਟ ਕਰਦੇ ਆ ਬਲੌਗ। ਸੋ ਸ਼ੁਰੂਆਤ ਕਰੀਏ ਜੀ ਅੱਜ ਦੇ ਦਿਨ ਦੀ। ਤੇ ਅੱਜ ਹੈਗੀ ਆ ਸ਼ਿਵਰਾਤਰੀ ਤੇ ਆਪਾਂ ਰੱਖਿਆ ਫਾਸਟ। ਤੇ ਹੁਣ ਆਪਾਂ ਨੀਚੇ ਜਾ ਕੇ ਪਹਿਲਾਂ ਮੰਦਿਰ ਜਾ ਕੇ ਆਉਨੇ ਆ, ਉਸ ਤੋਂ ਬਾਅਦ ਦੇਖਦੇ ਆ ਫਿਰ ਕੀ ਕਰਨਾ ਆ। ਤੇ ਅੱਜ ਕੁਝ ਨਵਾਂ ਵੀ ਕਰਨਾ ਤੇ ਉਹ ਵੀ ਤੁਹਾਨੂੰ ਦੱਸਾਂਗੇ ਬਲੌਗ ਦੇ ਵਿੱਚ, ਤੇ ਉਸ ਦੇ ਲਈ ਫਿਰ ਬਲੌਗ ਸਾਰਾ ਦੇਖਣਾ ਤੁਸੀਂ ਐਂਡ ਤੱਕ।
ਲਓ ਵੀ ਪਿਆਰੇ ਨਾਗਰਿਕ, ਪਿਆਰੇ ਨਾਗਰਿਕ, ਪਿਆਰੇ ਨਾਗਰਿਕ ਨੂੰ ਆਰਸੀ ਮਿਲ ਗਈ। ਆਰਸੀ ਉਹ ਲੱਗਦੀ ਹੈ ਨਾ ਤੇ ਸਕੂਟਰੀ ਦੀ, ਪਰ ਨੰਬਰ ਪਲੇਟਾਂ ਦਾ ਹਜੇ ਆਪਾਂ ਨੂੰ ਕੋਈ ਨੌ ਥੇ ਨਹੀਂ ਆਇਆ ਹੈਗਾ ਵੀ ਲਵਾ ਕੇ ਲੈ ਜਾਓ ਜਾਂ ਨਾ। ਕਾਲ ਕਰਦੇ ਆ ਉਹਨਾਂ ਨੂੰ ਵੀ ਆਰਸੀ ਤਾਂ ਪਹੁੰਚ ਗਈ ਸਾਡੇ ਕੋਲ, ਨੰਬਰ ਕੀ ਮਿਲਿਆ ਆਪਾਂ ਨੂੰ ਉਹ ਚੈੱਕ ਕਰ ਲੈਂਦੇ ਆ ਆਰਸੀ ਤੋਂ। ਹੁਣ ਆਪਾਂ ਜੋ ਉਹਨੂੰ ਆਪਾਂ ਨੂੰ ਚਾਹੀਦਾ ਸੀ ਉਹੀ ਮਿਲਿਆ। ਘਰੇ ਨਹੀਂ ਬੈਠ ਹੁੰਦਾ ਇਹਨਾਂ ਤੋਂ, ਠੰਡ 'ਚ ਵੀ ਨਹੀਂ ਟੇਕ ਹੈਗੀ ਠੰਡ 'ਚ।
ਧੱਕਾ ਕੋਈ ਮੈਂ ਕੱਢ ਦਿੰਨੀ ਆ ਕੱਲੇ ਹਲੇ ਤਾਂ।
ਕਾਗਜ਼ ਤਾਂ ਬਾਅਦ ਚੋਂ ਪੜ੍ਹ ਲਾਂਗੇ। ਪਿਆਰੇ ਨਾਗਰਿਕ ਨੂੰ ਇਹ ਆਰਸੀ ਕਹਿੰਦੇ ਨੇ ਇਹਨੂੰ ਸ਼ਾਇਦ।
ਚੱਲੀ ਆ, ਪਟਾਕਾ ਚੱਲਣਾ ਬਾਕੀ ਆ।
ਇਹਨੂੰ ਸ਼ਾਇਦ ਆਰਸੀ ਕਹਿੰਦੇ ਨੇ।
ਬਸ ਵਿਹਲੀ ਹੋ ਕੇ ਬੈਠੀ ਸੀ ਕਿ ਮੈਂ ਕਿਹਾ ਫੋਨ ਕਰ ਲਵਾਂ।
ਵਧਾਈਆਂ ਤੁਹਾਨੂੰ, ਸਮਾਰਟ ਕਾਰਡ ਆਧਾਰ ਤੇ ਡਰਾਈਵਿੰਗ ਲਾਇਸੈਂਸ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ ਹੈ।
ਮੁਬਾਰਕਾਂ ਜੀ ਡਿਪਾਰਟਮੈਂਟ ਆਫ ਟਰਾਂਸਪੋਰਟ।
ਹਮ ਅੱਛਾ, ਨਾਲ ਇਹਨਾਂ ਕਵਰ ਦਿੱਤਾ, ਕਹਿੰਦੇ ਇਹ ਚ ਪਾ ਲਓ। ਦੱਸ ਇਹ ਮਿਹਨਤ ਹੁਣ ਅਸੀਂ ਕਰਾਂਗੇ।
ਜੀ ਟਾਈਮ ਹੋ ਗਿਆ ਸਾਢੇ ਦਸ ਦਾ ਤੇ ਆਪਾਂ ਨੇ ਅਰਸ਼ ਨੂੰ ਭੇਜਿਆ ਪਿੰਡ ਸਮਾਨ ਲੈਣ ਲਈ ਜੋ ਆਪਾਂ ਲੈ ਕੇ ਜਾਣਾ ਮੰਦਰ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਮੰਦਰ। ਪਹਿਲਾਂ ਸਾਨੂੰ ਗਿੱਲਾ ਜਾਣਾ ਪੈਂਦਾ ਹੁੰਦਾ ਸੀਗਾ ਮੰਦਰ, ਬਟ ਹੁਣ ਆਪਣੇ ਪਿੰਡ ਹੀ ਬਣ ਗਿਆ ਮੰਦਰ ਤੇ ਅੱਜ ਆਪਾਂ ਉੱਥੇ ਚੱਲਾਂਗੇ, ਕਿਉਂਕਿ ਗਿੱਲਾਂ ਵਾਲੇ ਮੰਦਰ 'ਚ ਭੀੜ ਵੀ ਬਹੁਤ ਜ਼ਿਆਦਾ ਹੋਊ ਸ਼ਿਵਰਾਤਰੀ ਕਰਕੇ, ਤਾਂ ਕਰਕੇ। ਮੰਦਰ ਜਾਏ, ਮੱਥਾ ਟੇਕ ਆਏ ਤੇ ਬੜਾ ਸਾਰਾ ਤਿਲਕ ਲਵਾਇਆ ਏ। ਤੇ ਚਲੋ ਹੁਣ ਆਪਾਂ ਥੋੜਾ ਟਾਈਮ ਬੈਠ ਕੇ ਬਾਲ ਸਟ੍ਰੇਟ ਕਰੀਏ ਜਾਂ ਕਿਸੇ ਕੰਮ 'ਚ ਲੱਗਦੇ ਆ। ਨੇਲ ਪੇਂਟ ਚੇਂਜ ਕਰ ਲੈਂਦੇ ਆ, ਭੁੱਖ ਨਹੀਂ ਲੱਗੂਗੀ। ਨੇਲ ਪੇਂਟ ਚੇਂਜ ਕਰ ਲੈਂਦੇ ਆ, ਬਾਲ ਸਟ੍ਰੇਟ ਕਰ ਲੈਂਦੇ ਆ, ਬੈਠ ਕੇ ਇਦਾਂ ਦੇ ਕੰਮ ਕਾਰ ਜੇ ਕਰਦੇ ਆ ਤਾਂ ਕਿ ਫਿਰ ਆਪਾਂ ਨੂੰ ਭੁੱਖ ਵੱਲ ਧਿਆਨ ਹੀ ਨਹੀਂ ਜਾਊਗਾ।
ਚਲੋ, ਵੈਸੇ ਸਾਨੂੰ ਦੋ ਅਹ ਸਾਡੇ ਪਿੰਡ 'ਚ ਕਾਫੀ ਮੰਦਿਰ ਨੇ, ਦੋ ਮੰਦਿਰਾਂ ਚੋਂ ਸੱਦੇ ਆਏ ਨੇ ਸਾਨੂੰ। ਇੱਕ 'ਚ ਹੈਗਾ ਬਾਰਾਂ ਵਜੇ ਕੀਰਤਨ, ਇੱਕ ਦੇ ਵਿੱਚ ਹੈਗਾ ਤਿੰਨ ਵਜੇ, ਕਿ ਆਇਓ, ਜਿੱਥੇ ਸਮੋਸੇ, ਖੀਰ, ਪਕੌੜੇ ਸਾਰਿਆਂ ਦਾ ਲੰਗਰ ਚੱਲਣਾ। ਤੇ ਪਰ ਆਪਣਾ ਹੈਗਾ ਵਰਤ। ਚਲੋ ਕੋਈ ਨਹੀਂ, ਦੇਖਦੇ ਹਾਂ, ਅਗਰ ਟਾਈਮ ਹੋਇਆ ਤਾਂ ਜਾਵਾਂਗੇ।
ਆਪਾਂ ਲਾਉਣ ਲੱਗਿਆ ਨੇਲ ਪੇਂਟ। ਇੱਧਰ ਜਸਵਿੰਦਰ ਕਨਫਿਊਜ਼ ਆ ਵੀ ਕਿਹੜਾ ਰੰਗ ਲਾਉਣਾ। ਚੱਲ ਅੱਖਾਂ ਬੰਦ ਕਰਕੇ ਚੱਕ। ਹੂੰ
ਹੋਏ ਹੋਏ ਆ।
ਚੱਲ ਦੂਜਾ ਚਾਂਸ, ਤਿੰਨ ਚਾਂਸ ਮਿਲੇ, ਤੀਜਾ ਲਾਸਟ। ਇਹਨੂੰ ਕੱਢ ਦੇ ਬਾਹਰ, ਰੱਖ ਦੇ ਇਹਨੂੰ ਜਿਹੜੀ ਚੱਕੀ ਸੀ ਹੁਣ। ਇਹ ਵੀ ਪਹਿਲਾਂ ਚੱਕੀ ਸੀ, ਆ ਵੀ ਚੱਕੀ ਸੀ। ਚੱਲ
ਹੋਏ ਹੋਏ, ਥੋੜੇ ਥੋੜੇ ਜਿਹੇ ਆਉਂਦੇ ਨੇ ਹੁਣ।
ਤੀਜਾ ਚਾਂਸ ਹੁਣ।
ਆ
ਲਓ ਵੀ ਆਹ ਰੰਗ ਆਏ ਨੇ ਜਸਵਿੰਦਰ ਨੂੰ, ਕਹਿੰਦੇ ਵੀ ਆਹ ਲਾ।
ਸੂਟ ਨਾਲ ਦਾ।
ਹੁਣ ਚੱਕ, ਕਿਹੜਾ ਚੱਕੇਂਗੀ?
ਆ ਵੀ ਮੈਟ ਸੀ ਹਨਾ ਜੇ ਤੁਸੀਂ ਲਿਆਂਦੇ।
ਆਪਾਂ ਤਾਂ ਆਪਣੇ ਲਾ ਲਈ ਆਹ ਵਾਲਾ ਕਲਰ, ਲਗਾ ਵੀ ਲਈ ਤੇ ਖਰਾਬ ਵੀ ਕਰ ਲਈ। ਇੱਧਰ ਵੀਡੀਓ ਬਣਾਉਂਦੀ ਬਣਾਉਂਦੀ ਤੇ ਫੋਨ ਨੂੰ ਲੱਗ ਗਈ। ਚੀਚੀ ਕਿੱਥੇ ਗਈ? ਨਾ, ਹੁਣ ਇਹਨੂੰ ਠੀਕ ਕਰਨਾ ਪਊ। ਓ ਮਾਈ ਗॉड।
ਟਾਈਮ ਹੋ ਗਿਆ ਪੌਣੇ ਛੇ ਦਾ ਤੇ ਟਿਊਸ਼ਨ ਕਲਾਸ ਹੋ ਗਈ ਆਪਣੀ ਖਤਮ, ਤੇ ਹੁਣ ਆਪਾਂ ਚੱਲੇ ਉੱਪਰ ਕਿਉਂਕਿ ਬੱਚਿਆਂ ਨੂੰ ਪੜਾਉਣਾ ਆ। ਤੇ ਟਿਊਸ਼ਨ ਟਾਈਮ ਸ਼ਾਪ ਦੇ ਵਿੱਚ ਬਹੁਤ ਗਾਹ ਪਾ ਦਿੰਦੇ ਬੱਚੇ। ਆਪਣਾ ਆਇਆ ਇੱਕ ਪਾਰਸਲ, ਇਹਨੂੰ ਆਪਾਂ ਹੁਣ ਕੱਲ ਹੀ ਖੋਲਾਂਗੇ। ਵੈਸੇ ਇਹਦੇ ਵਿੱਚ ਸੂਟ ਨਹੀਂ ਹੈਗਾ, ਕਿਉਂਕਿ ਜੇ ਸੂਟ ਹੁੰਦਾ ਫਿਰ ਤਾਂ ਮੈਂ ਜਲਦੀ ਜਲਦੀ ਖੋਲਣਾ ਸੀ। ਤੇ ਇਹਦੇ ਵਿੱਚ ਕੀ ਆ ਉਹ ਮੈਨੂੰ ਪਤਾ ਲੱਗ ਗਿਆ। ਇਹ ਆਪਾਂ ਮੰਗਾਏ ਨੇ ਡਸਟਬਿਨ ਦੇ ਲਈ ਇਹ ਲਿਫਾਫੇ, ਜਿਹੜੇ ਡਸਟਬਿਨ ਦੇ ਵਿੱਚ ਲੱਗਦੇ ਹੁੰਦੇ ਆ। ਤੇ ਪਿਛਲੀ ਵਾਰ ਵੀ ਮੈਂ ਮਈ ਦੇ ਵਿੱਚ ਆਰਡਰ ਕੀਤੇ ਸੀ, ਕਾਫੀ ਲੰਬਾ ਟਾਈਮ ਚੱਲ ਜਾਂਦੇ ਹੁੰਦੇ ਆ ਇਹ, ਹੁਣ ਵੀ ਸੱਤ ਅੱਠ ਮਹੀਨੇ ਚੱਲ ਜਾਣੇ ਆ। ਤੇ ਇਹਨਾਂ ਨੂੰ ਕੱਲ ਓਪਨ ਕਰਕੇ ਉੱਪਰ ਲੈ ਕੇ ਚੱਲਾਂਗੇ। ਔਰ ਅੱਜ ਮੈਂ ਇੱਕ ਚੀਜ਼ ਹੋਰ ਲਈ ਆ, ਉਹ ਵੀ ਤੁਹਾਨੂੰ ਦਿਖਾਉਣੀ ਆ।
ਅੱਜ ਮੈਂ ਲਿਆ ਇਹ ਵਾਲਾ ਗੱਲਾ। ਮੈਨੂੰ ਇਹਦਾ ਚਾਅ ਜਿਹਾ ਚੜਿਆ ਸੀ, ਸ਼ੌਂਕ ਜਿਹਾ ਚੜਿਆ ਸੀ ਇੱਕ, ਕਿ ਹੁਣ ਆਪਾਂ ਇਹਦੇ ਵਿੱਚ ਡੇਲੀ ਪੈਸੇ ਪਾਇਆ ਕਰਾਂਗੇ, ਫਿਰ ਇੱਕ ਸਾਲ ਬਾਅਦ ਭੰਨਾਂਗੇ ਇਹਨੂੰ। ਪਹਿਲਾਂ ਵੀ ਮੇਰੇ ਕੋਲ ਹੁੰਦਾ ਹੁੰਦਾ ਸੀ ਇਹ, ਪਹਿਲਾਂ ਮੈਂ ਉਹਦੇ ਵਿੱਚ ਪੈਸੇ ਪਾ ਦੇਣੇ, ਜਿੰਨੇ ਕੁ ਪਾ ਦੇਣੇ। ਪਹਿਲਾਂ ਤੁਹਾਨੂੰ ਵੀਹ ਵਾਰ ਦੇਖਣਾ ਨਹੀਂ, ਫਿਰ ਉਹਨੂੰ ਲੈ ਕੇ ਚਮਚੇ ਦੀ ਡੰਡੀ ਨਾਲ ਕੱਢ ਲੈਂਦੀ ਹੁੰਦੀ ਸੀਗੀ। ਭਾਅ ਨੇ ਪਾਉਂਦੇ ਹੁੰਦੇ ਸੀ ਪਹਿਲਾਂ ਤਾਂ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਕਰਾਂਗੇ ਪੈਸੇ।
ਤੇ ਆਪਾਂ ਆ ਗਏ ਉੱਪਰ, ਤੇ ਉੱਪਰ ਆ ਕੇ ਕਰੀਏ ਫਿਨਿਸ਼ ਆਪਾਂ ਆਪਣੇ ਕੰਮ। ਤੇ ਹੋ ਥੋੜਾ ਟਾਈਮ ਦਮ ਲੈ ਲਈਏ। ਤੇ ਉਸ ਤੋਂ ਪਹਿਲਾਂ ਅੱਜ ਜਦੋਂ ਮੈਂ ਬਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਅੱਜ ਆਪਾਂ ਕੁਝ ਨਵਾਂ ਕਰਨਾ ਤੇ ਕੁਝ ਨਵਾਂ ਖਰੀਦਣਾ ਸੀ। ਸੋ ਆਪਾਂ ਨੇ ਖਰੀਦ ਲਿਆ ਤੇ ਆਪਾਂ ਨੇ ਟਰਾਂਸਪੋਰਟ ਵਾਲੀ ਜਿਹੜੀ ਦੂਜੀ ਗੱਡੀ ਹੁੰਦੀ ਆ ਲੋਡਿੰਗ ਵਾਲੀ, ਉਹ ਆਪਾਂ ਇੱਕ ਨਵੀਂ ਲਈ ਆ। ਇੱਕ ਤਾਂ ਆਪਣੇ ਕੋਲ ਪਹਿਲਾਂ ਹੀ ਸੀਗੀ ਤੇ ਇੱਕ ਆਪਾਂ ਅੱਜ ਨਵੀਂ ਲਈ ਆ। ਔਰ ਮੈਨੂੰ ਪਤਾ ਨਹੀਂ ਸ਼ਾਇਦ ਇੰਦਰਜੀਤ ਨੇ ਕਲਿੱਪਸ ਲਈਆਂ ਹੋਣਗੀਆਂ ਉੱਥੇ ਜਾਂ ਨਹੀਂ, ਕਿਉਂਕਿ ਮੈਂ ਨਹੀਂ ਗਈ ਸੀ, ਕਿਉਂਕਿ ਮੇਰਾ ਫਾਸਟ ਸੀ। ਇੰਦਰਜੀਤ ਮੈਨੂੰ ਕਹਿ ਰਹੇ ਸੀ ਕਿ ਤੂੰ ਨਾਲ ਚੱਲ, ਬਟ ਮੈਂ ਕਿਹਾ ਕਿ ਨਹੀਂ, ਮੇਰੇ ਤੋਂ ਨਹੀਂ ਜਾ ਹੋਣਾ ਕਿਉਂਕਿ ਮੇਰਾ ਫਾਸਟ ਹੈ, ਕਿਉਂਕਿ ਉੱਥੇ ਬਹੁਤ ਥਕਾ ਦਿੰਦੇ ਨੇ, ਇੰਨਾ ਫਾਈਲ ਦਾ ਕੰਮ ਹੁੰਦਾ ਤੇ ਕਾਫੀ ਥਕਾ ਦਿੰਦੇ ਨੇ। ਕਿਉਂਕਿ ਅੱਜ ਤੋਂ ਪਹਿਲਾਂ ਵੀ ਜਿੰਨੀਆਂ ਗੱਡੀਆਂ ਅਸੀਂ ਲਈਆਂ ਨੇ ਜਾਂ ਕੁਝ ਵੀ ਨਵਾਂ ਕੰਮ ਕਰਦੇ ਆ ਤਾਂ ਅਸੀਂ ਹਸਬੈਂਡ ਵਾਈਫ ਦੋਨੋਂ ਇਕੱਠੇ ਹੋ ਕੇ ਕਰਦੇ ਆ। ਇਦਾਂ ਨਹੀਂ ਹੋਇਆ ਕਿ ਕੋਈ ਆਪਣਾ ਕੰਮ ਕਰੇ, ਕੋਈ ਆਪਣਾ, ਇਦਾਂ ਦਾ ਕੁਝ ਵੀ ਨਹੀਂ ਹੋਇਆ। ਤੇ ਫਿਰ ਉਹ ਮੈਨੂੰ ਕਹਿ ਰਹੇ ਸੀ ਮਾਰਨਿੰਗ ਕਿ ਤੂੰ ਚੱਲ ਨਾਲ, ਕੁਝ ਨਹੀਂ ਹੁੰਦਾ, ਇੰਨਾ ਟਾਈਮ ਨਹੀਂ ਲੱਗਣਾ। ਉਹ ਮੈਨੂੰ ਕਹਿੰਦੇ ਸੀ ਗਿਆਰਾਂ ਵਜੇ ਆਪਾਂ ਵਾਪਸ ਆ ਜਾਂਗੇ, ਦਸ ਕੁ ਵਜੇ ਜਾ ਕੇ। ਮੈਨੂੰ ਪਤਾ ਸੀ ਕਿ ਟਾਈਮ ਬਹੁਤ ਲੱਗ ਜਾਣਾ ਤੇ ਉਹ ਆਏ ਨੇ ਵਾਪਸ ਡੇਢ ਵਜੇ। ਸੋ ਉਹੀ ਗਏ। ਮੈਂ ਉਹਨਾਂ ਕਲਿੱਪਸ ਕਿਹਾ ਸੀ ਕਿ ਬਲੌਗ ਲਈ ਬਣਾ ਲਿਓ, ਬਟ ਪਤਾ ਨਹੀਂ ਬਣਾਈਆਂ ਨੇ ਕਿ ਨਹੀਂ। ਅਗਰ ਬਣਾਈਆਂ ਹੋਈਆਂ ਤਾਂ ਬਲੌਗ ਦੇ ਵਿੱਚ ਆਪਾਂ ਐਡ ਜ਼ਰੂਰ ਕਰਾਂਗੇ। ਔਰ ਸੋ ਚਲੋ ਜੀ, ਹੁਣ ਆਪਾਂ ਕਰੀਏ ਆਪਣੇ ਬਾਕੀ ਕੰਮ। ਤੇ ਮੈਂ ਗੱਡੀ ਦੀ ਵੀਡੀਓ ਪਾਉਣੀ ਭੁੱਲ ਗਈ, ਕੱਲ ਦਿਖਾਉਂਗੀ, ਮੈਂ ਕੱਲ ਦੇ ਬਲੌਗ ਦੇ ਵਿੱਚ ਦਿਖਾਉਂਗੀ। ਜੇ ਅੱਜ ਕਲਿੱਪ ਨਾ ਲਈਆਂ ਹੋਈਆਂ ਇੰਦਰਜੀਤ ਨੇ ਤਾਂ ਆਪਾਂ ਕੱਲ ਦੇ ਬਲੌਗ ਦੇ ਵਿੱਚ ਦਿਖਾਵਾਂਗੇ ਗੱਡੀ ਕਿਹੜੀ ਲਈ ਹੈ ਆਪਾਂ ਨੇ ਨਵੀਂ, ਕਿਉਂਕਿ ਉਹ ਕਲੋਨੀ ਦੇ ਵਿੱਚ ਖੜੀ ਸੀ ਉਧਰਲੀ ਸਾਈਡ ਤੇ ਹੁਣ ਉਹਦਾ ਬਾਡੀ ਵਗੈਰਾ ਦਾ ਕੰਮ ਚੱਲੇਗਾ। ਔਰ ਹੁਣ ਆਪਾਂ ਗੱਡੀ ਲਈ ਹੈ ਤੇ ਹੁਣ ਕਾਫੀ ਸਾਰੀਆਂ ਆਫਰਸ ਵੀ ਮਿਲਣਗੀਆਂ ਫਰਨੀਚਰ ਦੇ ਉੱਪਰ ਸ਼ਿਪਿੰਗ ਫ੍ਰੀ ਨੂੰ ਲੈ ਕੇ, ਕਿ ਕਿੰਨੇ ਕਿਲੋਮੀਟਰ ਦੇ ਅੰਦਰ ਅੰਦਰ ਸ਼ਿਪਿੰਗ ਫ੍ਰੀ ਹੋਏਗੀ ਜਾਂ ਫਿਰ ਕਿੰਨੇ ਦਾ ਫਰਨੀਚਰ ਖਰੀਦਣ ਤੇ ਸ਼ਿਪਿੰਗ ਫ੍ਰੀ ਹੋਏਗੀ। ਇਹ ਸਾਰਾ ਸ਼ਡਿਊਲ ਅਸੀਂ ਬੈਠ ਕੇ ਬਣਾਵਾਂਗੇ ਤੇ ਜਲਦੀ ਉਹ ਆਫਰਸ ਵੀ ਮਿਲਣਗੀਆਂ ਤੁਹਾਨੂੰ। ਤੇ ਉਹਦੇ ਲਈ ਫਿਰ ਤੁਸੀਂ ਇੰਸਟਾਗ੍ਰਾਮ ਪੇਜ ਹੈ ਜੋ ਸਾਡਾ ਫਰਨੀਚਰ ਵਾਲਾ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਉਸ ਨੂੰ ਫੋਲੋ ਕਰ ਸਕਦੇ ਹੋ ਤੇ ਉਹਦੇ ਤੇ ਸਾਡੀਆਂ ਆਫਰਸ ਦੇਖ ਸਕਦੇ ਹੋ। ਜਲਦੀ ਆਪਾਂ ਆਫਰਸ ਸਾਰੀਆਂ ਇਹ ਕਰ ਦੇਣੀਆਂ ਨੇ, ਬਸ ਇੱਕ ਦੋ ਦਿਨਾਂ ਦੇ ਵਿੱਚ ਵਾਢੀ ਲਾ ਕੇ ਗੱਡੀ ਪੂਰੀ ਤਿਆਰ ਹੋ ਜਾਏਗੀ, ਫਿਰ ਕਰਾਂਗੇ ਆਫਰ ਸਟਾਰਟ। ਇਹ ਟਾਈਮ ਹੋ ਗਿਆ ਸਵਾ ਨੌ ਦਾ ਤੇ ਆਪਾਂ ਕੰਮ ਕਾਰ ਕਰਕੇ ਹੋ ਗਏ ਆ ਫ੍ਰੀ ਬਿਲਕੁਲ। ਤੇ ਕਿਉਂਕਿ ਅੱਜ ਮੈਂ ਤਾਂ ਡਿਨਰ ਕਰਨਾ ਨਹੀਂ ਸੀਗਾ, ਫਾਸਟ ਸੀ ਆਪਣਾ, ਔਰ ਇੰਦਰਜੀਤ ਨੇ ਹੀ ਕਰਨਾ ਸੀ ਔਰ ਬੱਚਿਆਂ ਨੇ, ਸੋ ਉਹਨਾਂ ਨੇ ਕਰ ਲਿਆ ਤੇ ਆਪਾਂ ਹੋ ਗਏ ਬਿਲਕੁਲ ਫ੍ਰੀ। ਅੱਜ ਇੰਦਰਜੀਤ ਖੇਡਣ ਵੀ ਨਹੀਂ ਗਏ ਹੈਗੇ। ਔਰ ਪਹਿਲਾਂ ਮੈਂ ਸੋਚ ਰਹੀ ਸੀ, ਮੈਂ ਪੈ ਗਈ ਸੀ ਵੈਸੇ, ਮੈਂ ਸੋਚਦੀ ਸੀ ਚਲੋ ਕੋਈ ਨਹੀਂ, ਬਲੌਗ ਦੀ ਐਂਡਿੰਗ ਰਹਿ ਗਈ, ਆਪਾਂ ਮਾਰਨਿੰਗ ਇੱਦਾਂ ਹੀ ਸਟਾਰਟ ਕਰ ਦਾਂਗੇ। ਫਿਰ ਮੈਂ ਸੋਚਿਆ ਕਿ ਨਹੀਂ, ਪਹਿਲਾਂ ਹੀ ਦੋ ਤਿੰਨ ਦਿਨ ਹੋ ਗਏ ਕਿ ਮੈਂ ਬਲੌਗਿੰਗ ਨਹੀਂ, ਦੋ ਦੋ ਦਿਨ ਲੰਘ ਗਏ I think. ਤੇ ਬਸ ਮੈਂ ਬਲੌਗਿੰਗ ਕੀਤੀ ਸੀ ਬਟ ਜ਼ਿਆਦਾ ਨਹੀਂ ਕੀਤੀ ਹੈਗੀ, ਥੋੜ੍ਹੀ ਜਿਹੀ ਆ, ਫਿਰ ਉਹਨਾਂ ਕੁ ਕੀ ਉਹ ਕਰਨਾ, ਤਾਂ ਕਰਕੇ ਮੈਂ ਕਿਹਾ ਪਹਿਲਾਂ ਹੀ ਦੋ ਦਿਨ ਲੇਟ ਸੀਗੇ, ਨਹੀਂ ਅੱਜ ਪੂਰਾ ਬਲੌਗ ਖਤਮ ਕਰਦੇ ਹਾਂ ਤਾਂ ਕਿ ਕੱਲ੍ਹ ਨੂੰ ਫਿਰ ਨਵਾਂ ਸ਼ੁਰੂ ਕਰੀਏ। ਸੋ ਕੱਲ੍ਹ ਸਾਡੀ ਪਲੈਨਿੰਗ ਹੈਗੀ ਆ ਕਿਸੇ ਪਾਸੇ ਜਾਣ ਦੀ ਤੇ ਦੇਖਦੇ ਹਾਂ, ਖੰਨੇ ਜਾਣਾ ਅਸੀਂ ਥੋੜ੍ਹੀ ਸ਼ਾਪਿੰਗ ਕਰਨ ਦੇ ਲਈ।
ਦੇਖਦੇ ਹਾਂ ਫਿਰ ਅਗਰ ਟਾਈਮ ਹੋਇਆ। ਦੋ ਦਿਨ ਹੋ ਗਏ ਇੰਦਰਜੀਤ ਲਾਰੇ ਲਾਉਂਦੇ, ਕੱਲ੍ਹ ਕਹਿੰਦੇ ਸੀ ਚੱਲਾਂਗੇ, ਅੱਜ ਕਹਿੰਦੇ ਸੀ ਚੱਲਾਂਗੇ। ਅੱਜ ਦੋ ਵਜੇ ਤੋਂ ਬਾਅਦ ਉਹਨੇ ਮੈਨੂੰ ਕਿਹਾ ਵੀ ਸੀ ਕਿ ਚੱਲਦੇ ਹਾਂ, ਜਦੋਂ ਗੱਡੀ ਲੈ ਆਏ ਸੀ। ਮੈਂ ਕਿਹਾ ਨਹੀਂ, ਆਪਾਂ ਹੁਣ ਕੱਲ੍ਹ ਚੱਲਾਂਗੇ, ਕਿਉਂਕਿ ਟਾਈਮ ਫਿਰ ਵੱਧ ਘੱਟ ਲੱਗ ਜਾਂਦਾ ਹੁੰਦਾ ਨਾ ਆਪਣਾ ਸਮਾਨ ਲੈਣ ਦੇ ਲਈ। ਤੇ ਫਿਰ ਹੁਣ ਥੋੜ੍ਹੀ ਸ਼ਾਪਿੰਗ ਵੀ ਵੱਧ ਕਰਾਂਗੇ, ਜਿਹੜਾ ਦੋ ਦਿਨ ਲੇਟ ਕਰਵਾਇਆ ਉਹਦੇ ਕਰਕੇ। ਤੇ ਕੱਲ੍ਹ ਆਪਾਂ ਚੱਲਾਂਗੇ ਖੰਨੇ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night.